ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਪੈਕ ਬਣਾ ਕੇ ਤਿਆਰ ਕਰਦੇ ਹਾਂ। ਤੇ ਆਜੋ ਜੀ, ਦੱਸਦੇ ਹਾਂ ਆਪਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ। ਆਪਾਂ ਟਮਾਟਰ ਇੱਕ ਲੈ ਲਿਆ, ਆਲੂ ਧੋ ਲਿਆ ਆਪਾਂ ਦੋਨੋਂ ਨੂੰ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਜਸਟ ਆਲੂ ਨੂੰ ਇੰਨਾ ਕੁ ਚਾਹੀਦਾ ਆਪਾਂ ਨੂੰ, ਜ਼ਿਆਦਾ ਨਹੀਂ ਚਾਹੀਦਾ। ਇਹ ਬਰੀਕ ਬਰੀਕ ਆਪਾਂ ਪੀਸ ਕਰਕੇ ਤੇ ਆ ਮਿਕਸੀ ਜਾਰ ਦੇ ਵਿੱਚ ਆਪਾਂ ਪਾ ਲੈਣੇ। ਤੇ ਆ ਆਪਾਂ ਟਮਾਟਰ ਲੈ ਲਿਆ ਅੱਧਾ। ਤੇ ਇਹਦੀ ਆਪਾਂ ਪਿਊਰੀ ਬਣਾਉਣੀ ਆ। ਫਿਰ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਪੈਕ ਤਿਆਰ ਕਰਨਾ। ਆਹ ਪੀਸ ਕੇ ਕਰ ਲਿਆ ਤਿਆਰ। ਆ ਦੇਖੋ, ਆਲੂ ਤੇ ਟਮਾਟਰ, ਇਹਨੂੰ ਆਪਾਂ ਛਾਨਣੀ ਦੇ ਵਿੱਚ ਛਾਣ ਲੈਣਾ। ਇਸ ਤਰੀਕੇ ਦੇ ਨਾਲ ਜੂਸ ਕੱਢ ਲੈਣਾ ਆਪਾਂ ਇਹਦਾ। ਬਸ ਆਪਾਂ ਨੂੰ ਜ਼ਿਆਦਾ ਨਹੀਂ ਜੂਸ ਚਾਹੀਦਾ ਇਹਦਾ, ਬਸ ਦੋ ਕੁ ਚਮਚੇ ਚਾਹੀਦਾ ਹੁੰਦਾ। ਤੇ ਹਾਂਜੀ, ਆਹ ਦੇਖੋ ਜੀ, ਆਪਾਂ ਜੂਸ ਕਰ ਲਿਆ ਤਿਆਰ ਆਲੂ ਦਾ ਤੇ ਟਮਾਟਰ ਦਾ। ਤੇ ਇਹਦੇ ਵਿੱਚ ਜਿਹੜੀ ਚੀਜ਼ ਪਾਉਣੀ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਹਦੇ ਨਾਲ ਬਹੁਤ ਹੀ ਵਧੀਆ ਗਲੋ ਆਊਗਾ ਤੁਹਾਡੇ ਫੇਸ ਦੇ ਉੱਪਰ। ਤੇ ਜਿਹੜੇ ਆਪਣੇ ਇੱਥੇ ਆ ਪੋਰਸ ਹੁੰਦੇ ਆਪਣੇ ਓਪਨ ਹੋ ਜਾਂਦੇ ਆ ਏਜ ਦੇ ਹਿਸਾਬ ਨਾਲ, ਜਿਹੜੇ ਤਾਂ ਇਹ ਡੇਲੀ ਯੂਜ਼ ਕਰਨਗੇ, ਡੇਲੀ ਨਹੀਂ ਕਰ ਸਕਦੇ ਤੁਸੀਂ, ਹਫਤੇ ਵਿੱਚ ਤਿੰਨ ਚਾਰ ਵਾਰੀ ਜ਼ਰੂਰ ਬਣਾ ਕੇ ਲਗਾਇਆ ਕਰੋ। ਇਹਦੇ ਨਾਲ ਕੀ ਹੋ ਜਾਊਗਾ, ਜਿਹੜੇ ਤੁਹਾਡੇ ਇਦਾਂ ਖੱਡੇ ਖੱਡੇ ਹੋ ਜਾਂਦੇ ਆ ਨਾ, ਤੇ ਉਹ ਵਾਲੇ ਤੁਹਾਡੇ ਬਿਲਕੁਲ ਨਹੀਂ ਹੋਣਗੇ। ਤੁਹਾਡੀ ਇੱਕਦਮ Skin ਆਏ ਰਹੂਗੀ ਬੇਬੀ ਦੀ ਤਰ੍ਹਾਂ, ਜਿਵੇਂ ਬੇਬੀ ਦੀ Skin ਹੁੰਦੀ ਹੈ ਨਾ, ਉਸ ਤਰੀਕੇ ਦੀ Skin ਬਣ ਜੂਗੀ ਤੁਹਾਡੀ। ਤੇ ਤੁਸੀਂ ਇਹ ਜ਼ਰੂਰ ਟਰਾਈ ਕਰਿਓ। ਬਿਲਕੁਲ ਹੀ ਆਸਾਨ ਜਿਹਾ ਤਰੀਕਾ ਆਪਾਂ ਦੱਸਦੇ ਹਾਂ, ਬਿਲਕੁਲ ਹੀ ਸਸਤਾ ਜਿਹਾ, ਕੋਈ ਜ਼ਿਆਦਾ ਨਹੀਂ ਕਿ ਆਪਾਂ ਨੂੰ ਬਾਹਲਾ ਝੰਜੜ ਝਵੇਲੇ ਵਾਲਾ ਆਪਾਂ ਕੰਮ ਨਹੀਂ ਦੱਸਦੇ। ਤੇ ਜੇ ਮੰਨ ਲਓ ਕਿ ਤੁਹਾਨੂੰ ਘਰੇ ਮਿਕਸੀ ਨਹੀਂ ਹੈਗੀ, ਤੇ ਤੁਸੀਂ ਉਹਨੂੰ ਕੀ ਕਰਨਾ, ਆਲੂ ਨੂੰ ਗ੍ਰੇਟ ਕਰ ਲਿਓ, ਟਮਾਟਰ ਨੂੰ ਗ੍ਰੇਟ ਕਰ ਲਿਓ, ਤੇ ਉਹਦਾ ਜੂਸ ਆ ਜਿਹੜਾ ਉਹ ਛਾਣ ਕੇ ਕੱਢ ਕੇ ਦੋ ਚਮਚੇ ਆਪਾਂ ਨੂੰ ਚਾਹੀਦੇ ਆ, ਡੇਢ ਚਮਚਾ ਉਹਨਾਂ ਕੁ ਆਪਾਂ ਗ੍ਰੇ ਉਹਦੇ ਨਾਲ ਕੱਦੂਕਸ ਕਰਕੇ ਵੀ ਆਪਾਂ ਕੱਢ ਸਕਦੇ ਆ। ਤੇ ਜੇ ਮਿਕਸੀ ਨਹੀਂ ਹੈਗੀ, ਜੇ ਮਿਕਸੀ ਹੈਗੀ ਹੈ ਤਾਂ ਚਲੋ ਮਿਕਸੀ ਦੇ ਵਿੱਚ ਤਾਂ ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ ਨਾ, ਉਹ ਤਾਂ ਉਹੀ ਗੱਲ ਆ ਵੀ ਮਿੰਟੋ ਮਿੰਟ ਵਾਲਾ ਕੰਮ ਹੋ ਜਾਂਦਾ ਹੈ। ਤੇ ਜ਼ਰੂਰ ਬਣਾਇਓ। ਤੇ ਆਜੋ ਤੁਹਾਨੂੰ ਦੱਸਦੇ ਆ ਜਿਹੜੀ ਦੂਸਰੀ ਚੀਜ਼ ਆ। ਆਹ ਆਪਣੇ ਕੋਲੇ ਹੈਗੀ ਤੀਸਰੀ ਚੀਜ਼, ਮੁਲਤਾਨੀ ਮਿੱਟੀ।
ਇਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਏਜ ਬਿਲਕੁਲ ਨਹੀਂ ਦਿਖੂਗੀ। ਜੇ ਤੁਸੀਂ ਇਹ ਯੂਜ਼ ਕਰਦੇ ਰਹੋਗੇ ਨਾ, ਬਿਲਕੁਲ ਵੀ ਏਜ ਇਦਾਂ ਹੋ ਜਾਊਗਾ ਕਿ Skin ਆਪਣੀ ਇੱਕਦਮ ਬੇਬੀ ਦੀ ਤਰ੍ਹਾਂ Skin ਆਪਣੀ ਹੋ ਜਾਊਗੀ। ਆਹ ਦੇਖੋ, ਜੂਸ ਆਪਾਂ ਇਹਦੇ ਵਿੱਚ ਇਦਾਂ ਕਰਕੇ ਪਾ ਲੈਣਾ। ਤੁਸੀਂ ਲਗਾਓਗੇ, ਤੁਸੀਂ ਫਰਕ ਇਹਨੂੰ ਪਹਿਲੀ ਵਾਰ ਦੇ ਨਾਲ ਹੀ ਦੇਖੋਗੇ। ਤੇ ਜੋ ਵੀ ਤੁਹਾਡੇ ਛਾਈਆਂ ਦੀ ਪ੍ਰੋਬਲਮ, ਕਿਉਂਕਿ ਆਪਾਂ ਆਲੂ ਪਾਇਆ ਹੈ, ਆਲੂ ਦੇ ਵਿੱਚ ਬਲੀਚ ਦਾ ਕੰਮ ਕਰਦਾ ਹੈ ਆਲੂ ਆਪਣਾ, ਤੇ ਜੋ ਵੀ ਆਪਣੇ ਫੇਸ ਦੇ ਉੱਤੇ ਦਾਗ ਧੱਬੇ, ਛਾਈਆਂ ਕੁਝ ਵੀ ਹੋਣਗੀਆਂ ਤੇ ਬਹੁਤ ਜਲਦੀ ਠੀਕ ਹੋ ਜਾਣਗੀਆਂ ਇਹਦੇ ਨਾਲ, ਜੇ ਤੁਸੀਂ ਇਹ ਵਾਲਾ ਬਣਾ ਕੇ ਤਿਆਰ ਕਰਕੇ ਪੈਕ ਲਗਾਉਂਦੇ ਹੋ ਤਾਂ। ਇਹ ਦੇਖੋ ਜੀ, ਨਿੱਕੇ ਨਿੱਕੇ ਕੰਮ ਆਪਣੇ ਹਨਾ, ਤੇ ਆਪਣੀ Skin ਬਹੁਤ ਹੈਲਦੀ ਰਹੂਗੀ ਇਹਦੇ ਨਾਲ। ਇਹਨਾਂ ਚੀਜ਼ਾਂ ਜਿਹੜੀਆਂ ਆਪਾਂ ਰੋਜ਼ ਵੀਡੀਓ ਦੱਸਦੇ ਹਾਂ, ਕੋਈ ਨਾ ਕੋਈ ਨਵੇਂ ਦੱਸਦੇ ਹਾਂ ਆਪਾਂ, ਤੇ ਉਹ ਇਹ ਹੈਗਾ ਕਿ ਤੁਸੀਂ ਕੋਈ ਵੀ ਰੈਮੇਡੀ ਆ ਉਹ ਤੁਸੀਂ ਆਹ ਚਲੋ ਮਹੀਨੇ ਵਿੱਚ ਦੀ ਦੋ ਤਿੰਨ ਵਾਰੀ ਕਰ ਲਈ, ਵੀ ਇੱਕ ਰੈਮੇਡੀ ਹੈ ਤੁਸੀਂ ਜਿਹੜੀ ਡੇਲੀ ਕਰਦੇ ਰਹੋ, ਦੋ ਤਿੰਨ ਦਿਨਾਂ ਤੋਂ ਕਰ ਦੋ, ਜੇ ਨਹੀਂ ਆ ਤਾਂ ਕਈ ਵਾਰ ਹੁੰਦਾ ਕਿ ਭੈਣਾਂ ਕਹਿੰਦੀਆਂ ਸਾਡੇ ਕੋਲ ਟਾਈਮ ਨਹੀਂ ਹੈਗਾ ਹਨਾ, ਤੇ ਫਿਰ ਤੁਸੀਂ ਇਹਨੂੰ ਦੋ ਤਿੰਨ ਦਿਨਾਂ ਬਾਅਦ ਲਗਾ ਸਕਦੇ, ਜਦ ਹੀ ਟਾਈਮ ਮਿਲੇ ਤੁਹਾਨੂੰ ਤੁਸੀਂ ਉਦੋਂ ਹੀ ਲਗਾ ਸਕਦੇ ਹੋ, ਜੇ ਸੁਬਾਹ, ਦੁਪਹਿਰੇ, ਸ਼ਾਮ, ਕਿਸੇ ਵੀ ਟਾਈਮ। ਤੇ ਆਹ ਦੇਖੋ ਜੀ, ਇਹਨੂੰ ਆਪਾਂ ਇਦਾਂ ਕਰਕੇ, ਜੇ ਤੁਹਾਡੇ ਕੋਲ ਬਰੱਸ਼ ਹੈਗਾ ਤੁਸੀਂ ਬਰੱਸ਼ ਦੀ ਮਦਦ ਦੇ ਨਾਲ ਲਗਾ ਸਕਦੇ ਹੋ, ਪਰ ਮੈਂ ਤੁਹਾਨੂੰ ਸਿੰਪਲ ਤਰੀਕੇ ਨਾਲ ਹੀ ਦੱਸਦੀ ਹਾਂ, ਕਿਉਂਕਿ ਹਰ ਕਿਸੇ ਕੋਲੇ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਨਹੀਂ ਹਨਾ, ਬਰੱਸ਼ ਵਗੈਰਾ। ਤੇ ਫਿਰ ਆਪਾਂ ਤੁਹਾਨੂੰ ਇੱਕ ਜਿਵੇਂ ਕਿ ਬਸ ਸੌਖੇ ਜਿਹੇ ਤਰੀਕੇ ਨਾਲ ਦੱਸਦੇ ਹਾਂ ਕਿ ਇਦਾਂ ਨਾ ਲੱਗੇ ਕਿ ਹਾਏ ਉਹ ਤਾਂ ਬਰੱਸ਼ ਨਾਲ ਲਗਾਉਂਦੇ ਆ ਤੇ ਸਾਡੇ ਕੋਲੇ ਹੈ ਨਹੀਂਗਾ। ਮੈਂ ਇਸ ਕਰਕੇ ਆਸਾਨ ਜਿਹੇ ਤਰੀਕੇ ਦੱਸਦੀ ਹਾਂ ਕਿ ਕਿਸੇ ਨੂੰ ਔਖਾ ਨਾ ਲੱਗੇ, ਜਸਟ ਆਪਾਂ ਹੱਥ ਦੇ ਨਾਲ ਹੀ ਇਦਾਂ ਲਗਾ ਸਕਦੇ ਹਾਂ। ਫਿਰ ਤੁਸੀਂ ਦੇਖੋਗੇ ਪਹਿਲੀ ਵਾਰ ਦੇ ਨਾਲ ਹੀ, ਜਦੋਂ ਪਹਿਲਾਂ ਹੀ ਇੱਕ ਵਾਰੀ ਤੁਸੀਂ ਲਗਾ ਲਿਆ ਨਾ, ਤੇ ਤੁਹਾਨੂੰ ਬਹੁਤ ਵਧੀਆ ਫੀਲ ਹੋਊਗਾ, ਤੇ ਫਿਰ ਤੁਸੀਂ ਕਹੋਗੇ ਕਿ ਬਹੁਤ ਵਧੀਆ ਲੱਗ ਰਿਹਾ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਮੈਨੂੰ ਫਰਕ ਨਹੀਂ ਪਿਆ, ਡਾਰਕ ਸਰਕਲ ਸ਼ਾਇਦ ਮੈਂ ਭੁੱਲ ਗਈ ਕਿਸ ਚੀਜ਼ ਤੋਂ ਸੀਗਾ, ਕਿ ਉਹਨਾਂ ਦੇ ਛਾਈਆਂ ਏ। ਤੇ ਭੈਣ ਜੀ ਤੁਸੀਂ ਕੋਈ ਨਾ ਲਗਾਉਂਦੇ ਰਹੋ, ਸ਼ਾਇਦ ਉਹਨਾਂ ਨੇ ਮੈਨੂੰ, ਮੈਂ ਭੁੱਲ ਗਈ। ਤੇ ਤੁਸੀਂ ਜੋ ਵੀ ਆਪਾਂ ਦੱਸਦੇ ਆ ਰੈਮੇਡੀ ਤੇ ਜ਼ਰੂਰ ਟਰਾਈ ਕਰੋ, ਪਰ ਆਪਣੀਆਂ ਜੋ ਵੀ ਆਪਾਂ ਇੱਕ ਨੈਚੁਰਲ ਤਰੀਕੇ ਦੇ ਨਾਲ ਆਪਾਂ ਦੱਸਦੇ ਆ ਹਨਾ, ਨੈਚੁਰਲ ਚੀਜ਼ਾਂ ਦੱਸਦੇ ਆ, ਇਹਦੇ ਨਾਲ ਇਹ ਹੈ ਕਿ ਤੁਹਾਨੂੰ ਜੇ ਫਰਕ ਨਹੀਂ ਤਾਂ ਤੁਹਾਡਾ ਨੁਕਸਾਨ ਕੋਈ ਨਹੀਂ ਹੋਊਗਾ। ਤੇ ਹੌਲੀ ਹੌਲੀ ਤੁਸੀਂ ਪੇਸ਼ੈਂਸ ਰੱਖੋ, ਜ਼ਰੂਰ ਫਰਕ ਪਊਗਾ। ਇਹ ਨਹੀਂ ਕਿ ਤੁਹਾਨੂੰ ਫਰਕ ਨਹੀਂ ਪਊਗਾ, ਫਰਕ ਜ਼ਰੂਰ ਪਊਗਾ, ਬਸ ਤੁਸੀਂ ਟਾਈਮ ਦਿਓ ਥੋੜਾ ਜਿਹਾ ਤੇ ਜ਼ਰੂਰ ਫਰਕ ਪਊਗਾ। ਇਦਾਂ ਮਨ ਨਾ ਕਰੋ ਹਲਕਾ ਕਿ ਹਾਏ ਫਰਕ ਨਹੀਂ ਪਿਆ, ਜ਼ਰੂਰ ਫਰਕ ਪਊਗਾ। ਇੱਕ ਬੀ ਪੋਜ਼ਿਟਿਵ ਰਿਹਾ ਕਰੋ ਕਿ ਨਹੀਂ, ਇਦਾਂ ਸੋਚ ਕੇ ਕਿ ਫਰਕ ਪੈ ਰਿਹਾ ਏ। ਇੱਕ ਤਾਂ ਆਪਣਾ ਹੁੰਦਾ ਨਾ, ਜਦੋਂ ਆਪਣਾ ਅੰਦਰੋਂ ਆਪਾਂ ਨੂੰ ਐ ਆਵਾਜ਼ ਆਉਂਦੀ ਹੈ ਕਿ ਹਾਂ ਨਹੀਂ ਮੈਨੂੰ ਵਧੀਆ ਲੱਗ ਰਿਹਾ ਏ, ਉਦੋਂ ਆਟੋਮੈਟਿਕ ਹੀ ਵਧੀਆ ਹੁੰਦਾ ਏ ਜੇ ਆਪਾਂ ਪੋਜ਼ਿਟਿਵ ਸੋਚਾਂਗੇ। ਜਦੋਂ ਆਪਾਂ ਇਹ ਸੋਚਣ ਲੱਗ ਗਏ ਹਾਏ ਨਹੀਂ ਮੈਨੂੰ ਫਰਕ ਨਹੀਂ ਪੈ ਰਿਹਾ, ਹਾਏ ਨਹੀਂ ਮੈਨੂੰ ਫਰਕ ਨਹੀਂ ਪੈ ਰਿਹਾ, ਉਹ ਫਿਰ ਆਏ ਆਪਣੇ ਮਨ ਦੇ ਵਿੱਚ ਹੀ ਬਹਿ ਜਾਂਦਾ ਏ, ਉਦੋਂ ਫਰਕ ਪੈਂਦਾ ਹੀ ਨਹੀਂ ਆ। ਤੁਸੀਂ ਪੋਜ਼ਿਟਿਵ ਸੋਚਿਆ ਕਰੋ ਕਿ ਫਰਕ ਪੈ ਰਿਹਾ ਏ, ਪੈ ਰਿਹਾ ਏ, ਬਸ ਤੁਸੀਂ ਇਹ ਵਾਲਾ ਆਪਦੇ ਮਨ ਦੇ ਵਿੱਚ ਨਾ ਬਿਠਾ ਲਓ। ਤੇ ਜਦੋਂ ਤੁਸੀਂ ਇਦਾਂ ਪੋਜ਼ਿਟਿਵ ਸੋਚਣ ਲੱਗ ਜਾਓਗੇ ਤੇ ਫਿਰ ਤੁਸੀਂ ਦੇਖਿਓ ਕਿ ਹਫਤੇ ਦਸ ਦਿਨ ਕਰਕੇ ਕਿ ਬਸ ਰੋਜ਼ ਲਗਾ ਕੇ ਉਸ ਤੋਂ ਬਾਅਦ ਤੁਸੀਂ ਆਪਦੇ ਮਨ ਵਿੱਚ ਇਹ ਕਿਹਾ ਕਰੋ ਕਿ ਮੈਨੂੰ ਫਰਕ ਪੈ ਗਿਆ। ਕੁਛ ਕੁ ਗੱਲਾਂ ਹੁੰਦੀਆਂ ਜਿਹੜੀਆਂ ਆਪਣੇ ਮਨ ਤੇ ਵੀ ਹੁੰਦੀਆਂ ਹਨਾ, ਆਪਾਂ ਨੂੰ ਕਈ ਵਾਰ ਆਪਾਂ ਨੂੰ ਐਂ ਲੱਗੀ ਜਾਂਦਾ ਕਿ ਨਹੀਂ ਮੈਨੂੰ ਤਾਂ ਆਹ ਠੀਕ ਨਹੀਂ ਆ, ਨਹੀਂ ਮੇਰੇ ਇੱਥੋਂ ਆਏ ਆ, ਨਹੀਂ ਮੇਰੇ ਇੱਥੋਂ ਆਏ ਆ, ਉਹਦੇ ਕਰਕੇ ਕਿਉਂਕਿ ਜਿੰਨਾ ਹੀ ਆਪਾਂ ਪੋਜ਼ਿਟਿਵ ਸੋਚਾਂਗੇ ਉਨਾ ਹੀ ਵਧੀਆ ਰਿਜ਼ਲਟ ਹੋਊਗਾ। ਤੇ ਤੁਸੀਂ ਕਰਦੇ ਰਹੋ ਜੋ ਵੀ ਆਪਾਂ ਰੈਮੇਡੀ ਦੱਸਦੇ ਆ, ਤੇ ਕੋਈ ਗੱਲ ਨਹੀਂ, ਜ਼ਰੂਰ ਫਰਕ ਪਊਗਾ, ਇਹ ਨਹੀਂ ਕਿ ਤੁਹਾਨੂੰ ਨਹੀਂ ਫਰਕ ਪਊਗਾ। ਤੇ ਬਾਕੀ ਚਲੋ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਹਨਾ, ਮਨਦੀਪ ਭੈਣ ਜੀ, ਹਰਪ੍ਰੀਤ ਭੈਣ ਜੀ, ਇੱਕ ਹਰਦੀਪ ਕੌਰ ਭੈਣ ਜੀ ਦਾ ਕਮੈਂਟ ਆਇਆ ਸੀ, ਭੈਣ ਜੀ ਤੁਸੀਂ ਲੱਗਦਾ ਪਹਿਲੀ ਵਾਰੀ ਵੀਡੀਓ ਦੇਖੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੰਦੀਪ ਕੌਰ, ਕੁਲਦੀਪ ਕੌਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਪਾਂ ਨੂੰ ਜਿੰਨੇ ਕੁ ਹਨਾ ਨਾਮ ਯਾਦ ਹੁੰਦੇ ਆ ਤੇ ਆਪਾਂ ਉਹ ਡੇਲੀ ਤੁਹਾਨੂੰ ਬੋਲ ਦਿੰਨੇ ਆ। ਤੇ ਮਨਦੀਪ ਕੌਰ ਭੈਣ ਜੀ ਮੈਨੂੰ ਡੇਲੀ ਕਮੈਂਟ ਕਰਦੇ ਆ, ਉਹਨਾਂ ਦਾ ਮੈਂ ਡੇਲੀ ਹੀ ਨਾਮ ਬੋਲਦੀ ਆ, ਕਿਉਂਕਿ ਜੇ ਉਹ ਆਪਣੇ ਵਾਸਤੇ ਸਮਾਂ ਕੱਢਦੇ ਆ, ਮੈਨੂੰ ਇਹ ਲੱਗਦਾ ਏ ਕਿ ਉਹ ਮੇਰੇ ਲਈ ਸਮਾਂ ਕੱਢਦੇ ਆ ਤੇ ਮੈਨੂੰ ਵੀ ਉਹਨਾਂ ਦਾ ਨਾਮ ਬੋਲ ਕੇ ਬਹੁਤ ਖੁਸ਼ੀ ਹੁੰਦੀ ਹੈ। ਤੇ ਭੈਣ ਜੀ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੋ। ਜੋ ਵੀ ਭੈਣਾਂ ਆਪਣੀਆਂ ਸਾਰੀਆਂ ਕਮੈਂਟ ਕਰਦੀਆਂ, ਤੰਦਰੁਸਤੀ ਬਖਸ਼ੇ ਪ੍ਰਮਾਤਮਾ ਤੁਹਾਨੂੰ, ਚੜ੍ਹਦੀ ਕਲਾ ਬਖਸ਼ੇ। ਤੇ ਜਰੂਰ ਤੁਸੀਂ ਵੀਡੀਓ ਦੇਖਦੇ ਰਹੋ, ਤੁਸੀਂ ਹੱਸਦੇ ਵਸਦੇ ਰਹੋ ਸਾਰੇ। ਤੇ ਚਲੋ ਜੀ ਆਪਾਂ ਇਹਨੂੰ ਪੰਜ ਸੱਤ ਮਿੰਟ ਲਗਾ ਕੇ ਜਦੋਂ ਇਹ ਆਪਾਂ ਨੂੰ ਲੱਗਣ ਲੱਗ ਗਿਆ ਕਿ ਡਰਾਈ ਹੋ ਗਿਆ ਹਨਾ, ਆਪਾਂ ਨੂੰ ਇਦਾਂ ਲੱਗਣ ਲੱਗ ਜੂਗਾ ਵੀ ਡਰਾਈ ਹੋ ਗਿਆ, ਤੇ ਆਪਾਂ ਉਦੋਂ ਇਹਨੂੰ ਉਤਾਰਨਾ ਹੈ। ਤੇ ਫਿਰ ਤੁਸੀਂ ਇਹਨੂੰ ਆਪਾਂ ਦਸ ਮਿੰਟ ਵੀ ਲਗਾ ਕੇ ਬੈਠ ਸਕਦੇ ਹਾਂ, ਪੰਦਰਾਂ ਮਿੰਟ ਵੀ ਲਗਾ ਕੇ ਬੈਠ ਸਕਦੇ ਹਾਂ, ਇਹਦਾ ਨੁਕਸਾਨ ਕੋਈ ਨਹੀਂਗਾ। ਪਰ ਹਾਂ ਡਰਾਈ ਨਹੀਂ ਹੋਣ ਦੇਣਾ। ਜਦੋਂ ਆਪਾਂ ਨੂੰ ਲੱਗਿਆ ਵੀ ਡਰਾਈ ਹੋ ਗਿਆ, ਆਪਾਂ ਨੂੰ ਇਦਾਂ ਨਾ ਕੜਾਅ ਜਿਹਾ ਪੈਣਾ ਸ਼ੁਰੂ ਹੋ ਜਾਊਗਾ ਫੇਸ ਦੇ ਉੱਪਰ, ਤੇ ਉਦੋਂ ਤੁਸੀਂ ਵਾਸ਼ ਕਰ ਦਿਓ ਇਹਨੂੰ। ਤੇ ਉਨੀ ਦੇਰ ਆਪਾਂ ਇਹਨੂੰ ਲਗਾ ਕੇ ਬੈਠਦੇ ਹਾਂ ਤੇ ਫਿਰ ਤੁਹਾਨੂੰ ਵਾਸ਼ ਕਰਕੇ ਤੇ ਉਸ ਤੋਂ ਬਾਅਦ ਰਿਜ਼ਲਟ ਵੀ ਦਿਖਾਉਣੇ ਆ। ਤੇ ਚਲੋ ਮਿਲਦੇ ਹਾਂ ਫਿਰ ਥੋੜੀ ਦੇਰ।
ਤੇ ਹਾਂਜੀ, ਆਪਾਂ ਦਸ ਕੁ ਮਿੰਟ ਲਗਾ ਕੇ ਰੱਖਿਆ ਤੇ ਆਪਾਂ ਕਰਿਆ ਵਾਸ਼, ਤੇ ਬਹੁਤ ਹੀ ਵਧੀਆ ਰਿਜ਼ਲਟ ਆਇਆ ਏ। ਬਹੁਤ ਵਧੀਆ ਰਿਜ਼ਲਟ ਆਇਆ, ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ, ਇੱਕਦਮ ਵਧੀਆ ਐਂ ਲੱਗ ਰਿਹਾ ਹੈ ਕਿ ਫਰੈਸ਼ ਫਰੈਸ਼ ਫੇਸ, ਬਹੁਤ ਹੀ ਸੋਹਣਾ ਜਿਹਾ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਇੱਕ ਫੁੱਲ ਦੀ ਤਰ੍ਹਾਂ ਖਿਲ ਜੇ ਗਿਆ ਫੇਸ, ਇੰਨਾ ਗਲੋ ਆ ਗਿਆ, ਬਹੁਤ ਵਧੀਆ ਲੱਗਿਆ। ਤੇ ਜਿਨ੍ਹਾਂ ਦਾ ਰੰਗ ਸਾਂਵਲਾ ਹੈ ਉਹ ਵੀ ਜ਼ਰੂਰ ਟਰਾਈ ਕਰਨ, ਬਹੁਤ ਜ਼ਿਆਦਾ ਫਰਕ ਪਏਗਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਇੱਕ ਸੌਖਾ ਜਿਹਾ ਹੀ ਕੰਮ ਆ ਤੇ ਜ਼ਰੂਰ ਟਰਾਈ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।